ਲੋਕ ਸਭਾ ਹਲਕਾ ਸੰਗਰੂਰ ਦੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਔਰਤਾਂ ਦੇ ਅੱਗੇ ਅੱਗੇ ਸਾਦਗੀ ਜਿਹੇ ਪਹਿਰਾਵੇ 'ਚ ਦਿਖਣ ਵਾਲੀ ਹੌਲੀ-ਹੌਲੀ ਤੁਰੀ ਆਉਂਦੀ ਇਹ ਕੁੜੀ ਕੋਈ ਹੋਰ ਨਹੀਂ ਬਲਕਿ ਸੰਗਰੂਰ ਵਿਧਾਨ ਸਭਾ ਹਲਕਾ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਹੈ, ਜੋ ਕਿ ਲੋਕ ਸਭਾ ਚੋਣਾਂ ਵੇਲੇ ਆਪ ਉਮੀਦਵਾਰ ਮੀਤ ਹੇਅਰ ਦੇ ਹੱਕ ਵਿੱਚ ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਰਹੀ ਹੈ। ਇਸੇ ਦੌਰਾਨ ਹੀ ਇੱਕ ਵਿਧਵਾ ਬਜ਼ੁਰਗ ਔਰਤ ਨਰਿੰਦਰ ਕੌਰ ਭਰਾਜ ਹੋਰਾਂ ਨੂੰ ਆਪਣੇ ਘਰ ਵਿੱਚ ਲੈ ਜਾਂਦੀ ਹੈ ਤੇ ਜਦੋਂ ਨਰਿੰਦਰ ਕੌਰ ਭਰਾਜ ਗਰੀਬ ਔਰਤ ਦੇ ਘਰ ਵਿੱਚ ਜਾ ਕੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਬੈਠੇ ਤੇ ਔਰਤ ਦੇ ਨਾਲ ਦੁੱਖ ਸੁੱਖ ਸਾਂਝੇ ਕੀਤੇ ਤਾਂ ਉਹ ਬਜ਼ੁਰਗ ਔਰਤ ਕਾਫੀ ਭਾਵੁਕ ਨਜ਼ਰ ਆਈ। ਇਸੇ ਦੌਰਾਨ ਹੀ ਨਰਿੰਦਰ ਕੌਰ ਭਰਾਜ ਨੇ ਲੋਕਾਂ ਦਾ ਦਿਲ ਜਿੱਤਿਆ ਤੇ ਫਿਰ ਔਰਤਾਂ ਕਹਿੰਦੀਆਂ ਕਿ ਲੀਡਰ ਹੋਵੇ ਤਾਂ ਇਹੋ ਜਿਹੀ ਹੋਵੇ, ਨਹੀਂ ਤਾਂ ਹੋਵੇ ਨਾ।
ਕੈਲੰਡਰ ਦਿੱਤਾ ਉਹਨਾਂ ਨੇ, ਮਾਨ ਸਾਹਿਬ ਦਾ ਕੈਲੰਡਰ ਲੱਗਿਆ ਸਾਡੇ ਘਰੇ।
ਦੇਖੋ, ਐਦੂ ਵੱਡੀ ਉਦਾਹਰਨ ਕੀ ਹੋ ਸਕਦੀ ਹੈ, ਹੈ? ਐਦੂ ਵੱਡੀ ਉਦਾਹਰਨ ਨਾ ਕੀ ਹੋ ਸਕਦੀ ਹੈ ਵੀ ਕਦੇ ਸੋਚ ਸਕਦਾ ਸੀ ਗਰੀਬ ਬੰਦਾ ਵੀ ਸਾਡਾ ਧੀ ਪੁੱਤ ਨੌਕਰੀ ਲੈ ਜੂਗਾ, ਹਨਾ?
ਮੈਡਮ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਅਸੀਂ ਤਾਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ ਸਾਡੇ ਪੀਐਮ।
ਹਨਾ, ਇਹ ਦਿਖਾ ਵੀ ਇਹਨਾਂ ਦੇ ਘਰ ਦੇ ਨਾ ਸਾਰੇ ਹਾਲਾਤ ਦਿਖਾ ਹੈ, ਲੋਕਾਂ ਨੂੰ ਪਤਾ ਲੱਗੇ ਵੀ।
ਹਾਂਜੀ।
ਹਾਂ,
ਬਥੇਰੇ ਆਉਂਦੇ ਨੇ ਜੀ, ਵੋਟਾਂ ਮੰਗਣ ਆ ਜਾਂਦੇ ਨੇ, ਮੁੜ ਕੇ ਕੋਈ ਆਉਂਦਾ ਨਹੀਂ ਜੀ।
ਮੈਂ ਨਾ ਮੈਂ ਸਾਰੇ ਪਿੰਡਾਂ 'ਚ ਦੱਸ ਦਿੰਦੀ ਆ, ਆਹ ਮਾਤਾ ਦਾ ਮੈਂ ਸਾਰੇ ਪਿੰਡਾਂ 'ਚ ਦੱਸ ਦਿੰਦੀ ਆ।
ਫੋਟੋ ਵੀ ਨਾ, ਫੋਟੋ ਵੀ ਨਾ ਆਏ ਹੋ।
ਮੈਂ ਕਿਹਾ ਵੀ ਮੇਰੇ ਕੋਲ ਮਾਂ ਆਈ ਮੂੰਹ ਮਿੱਠਾ ਕਰਾਉਣ, ਹਨਾ।
ਹਾਂਜੀ, ਅਸੀਂ ਕਹਿੰਦੇ ਜੀ ਦੋਨੇ ਜਣੇ।
ਤੇ ਆ ਇਹ ਮਾਤਾ ਮੈਂ ਜਿਹਦੇ ਬਾਰੇ ਸਾਰੇ ਪਿੰਡਾਂ 'ਚ ਬੋਲਦੀ ਹੁੰਦੀ ਆ।
ਹੂੰ।
ਤੇ ਕੀ ਨਾਮ ਮਾਤਾ ਤੇਰਾ?
ਜਸਪਾਲ ਕੌਰ।
ਹਾਂ, ਜਸਪਾਲ ਕੌਰ। ਬੇਟੀ ਦਾ ਨਾਮ ਕੀ ਹੈ?
ਇੰਦਰਜੀਤ ਕੌਰ ਜੀ।
ਬੇਟੀ ਇੰਦਰਜੀਤ ਕੌਰ ਹੈ ਇਹਨਾਂ ਦੀ।
ਹਾਂਜੀ।
ਤੇ ਜਲ ਸਰੋਤ ਵਿਭਾਗ ਦੇ ਵਿੱਚ ਸਟੈਨੋ ਟਾਈਪਿਸਟ ਕੁੜੀ ਉਹ ਜਿਹੜੀ ਲੱਗੀ ਹੈ। ਸੋ ਆਹ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ।
ਜਿਹੜੀ ਇਹ ਖੜੇ ਜੀ, ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਖੁਸ਼ੀ ਮਨਾਈ ਆ ਸੁਖਦੇਵ ਸਿੰਘ ਨੇ।
ਇਹ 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 ਜਿਹੜਾ ਪਰਿਵਾਰ ਹੈ, ਇਹਨਾਂ ਨੇ ਨਾ ਤਾਂ ਕਿਸੇ ਨੂੰ ਕੋਈ ਰੁਪਈਆ ਦਿੱਤਾ ਤੇ ਨਾ ਕਦੇ ਕਿਸੇ ਤੋਂ ਸਿਫਾਰਸ਼ ਲਵਾਈ ਹੈ।
ਹਾਂਜੀ।
ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ ਵੀ ਇਹ ਕਿਸ ਤਰੀਕੇ ਨਾਲ, ਕਿਉਂਕਿ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ ਤੇ ਆਪਣੇ ਬੱਚਿਆਂ ਨੂੰ ਪਾਲਿਆ, ਦਿਹਾੜੀ ਕਰੀ, ਤੇ ਅੱਜ ਇਹਨਾਂ ਦੀ ਧੀ ਨੂੰ ਸਰਕਾਰੀ ਨੌਕਰੀ ਮਿਲੀ ਹੈ। ਅੱਜ ਇਹਨਾਂ ਦੀ ਨਹੀਂ, ਮੈਨੂੰ ਲੱਗਦਾ ਇਹਨਾਂ ਦੀ ਆਉਣ ਵਾਲੇ ਪੀੜ੍ਹੀਆਂ ਦੀ ਵੀ ਗਰੀਬੀ ਜਿਹੜੀ ਚੱਕੀ ਜਾਊਗੀ, ਹਨਾ।
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦਾ ਪੁੱਤ ਹੋਣ ਦਾ ਜਿਹੜਾ ਅੱਜ ਰੋਲ ਨਿਭਾ ਰਹੇ ਨੇ। ਸੋ ਪਾਰਟੀ ਸਰਕਾਰ ਅੱਜ ਲਗਾਤਾਰ ਲੋਕਾਂ ਲਈ ਜਿਹੜੇ ਕੰਮ ਕਰ ਰਹੀ ਹੈ, ਉਹਦੀ ਐਦੋਂ ਵੱਡੀ ਉਦਾਹਰਨ ਮੈਨੂੰ ਨਹੀਂ ਲੱਗਦਾ ਵੀ ਸਾਰੇ ਕਿਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ। ਸੋ ਇਹ
ਸਕੂਲਾਂ 'ਚ ਵੀ ਬਹੁਤ ਪੜ੍ਹਾਈ ਹੁੰਦੀ ਹੈ ਜੀ। ਆਪਣੀ ਬੇਟੀ ਦੇ ਨੰਬਰ ਬਹੁਤ ਆਏ ਆ ਜੀ, ਫਸਟ ਆਈ ਹੈ ਜੀ ਪਹਿਲੇ ਨੰਬਰ ਤੇ।
ਅੱਛਾ, ਵਧੀਆ ਪੜ੍ਹਾਈ ਹੁੰਦੀ ਆ, ਪਹਿਲਾਂ ਨਾਲੋਂ ਫਰਕ ਪਿਆ ਪੜ੍ਹਾਈ ਦਾ ਕੋਈ?
ਹਾਂਜੀ, ਬਹੁਤ ਜ਼ਿਆਦਾ ਜੀ।
ਹਾਂ,
ਪੰਜ ਸੌ ਚੋਂ ਦੋ ਨੰਬਰ ਘੱਟ ਆ ਜੀ ਮੇਰੀ ਬੇਟੀ ਦੇ, ਪੰਜਵੀਂ ਚੋਂ ਫਸਟ ਆਈ ਹੈ ਜੀ।
ਅੱਛਾ, ਚਾਰ ਸੌ ਅਠਾਨਵੇਂ ਨੰਬਰ ਆਏ ਨੇ।
ਹਾਂਜੀ ਹਾਂਜੀ ਹਾਂਜੀ
ਬੱਲੇ ਬੱਲੇ।
ਜਦ ਅਸੀਂ ਮੈਡਮ ਉੱਥੇ ਗਏ ਤੇ
ਹਾਂਜੀ, ਕਰਕੇ ਗਏ ਸੀ ਜੀ।
ਹਾਂ ਹਾਂ
ਜਦ ਜੀ ਅਸੀਂ ਮਹਿਕਮੇ 'ਚ ਗਏ ਤੇ ਉੱਥੇ
ਬਹੁਤ ਪੜ੍ਹਾਈ ਹੁੰਦੀ ਆ ਜੀ।
ਹਾਂਜੀ।
ਉਹ ਮਹਿਕਮੇ ਅਫਸਰ ਵੀ ਕਹਿ ਰਹੇ ਤੇ, ਕਹਿੰਦੇ ਮਾਨ ਸਾਹਿਬ ਨੇ ਕੀ ਕੀ ਕਰਿਆ, ਕਹਿੰਦੇ ਸੰਗਰੂਰ ਭੇਜਤਾ ਕਹਿੰਦੇ।
ਅੱਛਾ, ਨੌਕਰੀ ਆ ਵੀ ਉਰੀ ਗਈ।
ਨਹੀਂ, ਜਦ ਅਸੀਂ ਉੱਥੇ ਡੱਬਾ ਲੈ ਕੇ ਗਏ ਤੇ ਸਾਨੂੰ ਮਹਿਕਮੇ 'ਚ ਬੁਲਾਇਆ ਤੇ ਉਹਨਾਂ ਨੇ, ਸਾਡੇ
ਅੱਛਾ, ਜਿਆਦਾ ਡੱਬ। ਹਾਂ ਅੱਛਾ, ਉਹਨਾਂ ਨੂੰ ਵੀ ਡੱਬਾ ਲੈ ਕੇ ਮੂੰਹ ਮਿੱਠਾ ਕਰਾ ਕੇ।
ਹਾਂਜੀ, ਮਹਿਕਮੇ ਚ ਗਏ ਤੇ ਉੱਥੇ ਚੰਡੀਗੜ੍ਹ, ਕਹਿੰਦੇ ਮਾਨ ਸਾਹਿਬ ਨੇ ਐਤਕੀ ਬੜਾ ਕਹਿੰਦੇ ਸੰਗਰੂਰ ਭੇਜਿਆ, ਕਹਿੰਦੇ ਨਾਲੇ ਮਾਨ ਸਾਹਿਬ ਬਹੁਤ ਜ਼ਿਆਦਾ ਉਹਨਾਂ ਨੇ ਖੁਸ਼ੀ ਮਨਾਈ।
ਹਾਂ। ਇਹ ਇਹ ਮਾਤਾ ਨਾ ਮੇਰੇ ਕੋਲ ਥੋੜੇ ਦਿਨ ਪਹਿਲਾਂ ਹੀ ਘਰੇ ਆਏ ਸੀਗੇ ਤੇ ਆਪਦੀ ਬੇਟੀ ਨੂੰ ਨਾਲ ਲੈ ਕੇ ਆਏ ਸੀ, ਮੇਰੇ ਕੋਲ ਮੂੰਹ ਮਿੱਠਾ ਕਰਾਉਣ ਲਈ ਆਏ ਸੀ, ਹਨਾ, ਬਰਫੀ ਦਾ ਡੱਬਾ ਨਾਲ ਲੈ ਕੇ ਆਏ, ਕਹਿੰਦੇ ਮੇਰੀ ਧੀ ਨੂੰ ਨੌਕਰੀ ਮਿਲ ਗਈ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਮਤਲਬ ਇਦੋਂ ਵੱਡੀ ਕੀ, ਮੈਂ ਇਹਨਾਂ ਨੂੰ ਨਹੀਂ ਜਾਣਦੀ ਸੀ, ਹਨਾ, ਇਹ ਤਾਂ ਚਲੋ ਮੈਨੂੰ ਜਾਣਦੇ ਸੀ ਜਦੋਂ ਪਿੰਡ ਆਉਂਦੇ ਸੀਗੇ, ਪਰ ਆਹ ਤਾਂ ਮਤਲਬ ਹੁਣ ਤਸੱਲੀ ਹੁੰਦੀ ਹੈ ਵੀ ਹਾਂ ਸਰਕਾਰ ਆਪਦੀ ਹੈ, ਆਮ ਲੋਕਾਂ ਦੀ ਸਰਕਾਰ ਹੈ, ਹਨਾ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਮਤਲਬ ਆ ਆ ਆ ਤਸਵੀਰ ਆ ਜਿਹੜੀ ਅੱਜ ਇਹ ਭਗਵਾਨਪੁਰਾ ਛੋਟਾ ਜਿਹਾ ਪਿੰਡਾ ਮੰਗਵਾਲ ਦੇ ਨਾਲ, ਉੱਥੋਂ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਅੱਜ ਜਿਹੜੀ ਦਿਖਾਈ ਦੇ।
ਹਾਂਜੀ
ਉਹੀ ਆ ਜੀ, ਸਾਰੇ ਆ ਜਾਂਦੇ, ਸੋਤੋਂ ਬਿਨਾਂ ਕੋਈ ਨਹੀਂ ਆਇਆ ਹੈਗਾ ਸਾਡੇ ਘਰਾਂ 'ਚ।
ਅੱਛਾ,
ਹਾਂ, ਵੀ ਪਹਿਲੀ ਗੇਲ ਆਏ ਸਾਡੇ ਘਰਾਂ 'ਚ।
ਦੇਖੋ ਜੀ, ਐਵੇਂ ਕਿਉਂ ਅਸੀਂ ਝੂਠ ਮਾਰੀਏ ਵੀ ਅਸੀਂ ਕਦੇ ਤੁਹਾਨੂੰ ਵੋਟ ਪਾਈ ਤੇ ਅਸੀਂ ਵੋਟ ਕਾਂਗਰਸ ਨੂੰ ਪਾਉਂਦੇ ਤੇ ਸ਼ੁਰੂ ਤੇ ਸਾਡੇ ਪਰਨੀ ਕਰਿਆ ਹੋਇਆ।
ਲੈ ਆ ਵੀ ਅੱਜ ਦੱਸਿਆ।
ਹਾਂ, ਨਹੀਂ ਆ ਠੀਕ ਹੈ, ਸਾਡੇ ਪਰਨੀ ਕਰਿਆ ਹੋਇਆ ਸੀ ਵੀ ਅਸੀਂ ਕਾਂਗਰਸ ਨੇ ਬਣੇ, ਪਰ ਉਸ ਤੋਂ ਬਾਅਦ ਹੁਣ ਸਾਨੂੰ ਪਤਾ ਲੱਗ ਗਿਆ ਤੇ ਵੀ ਆਪਾਂ ਨੂੰ ਕੋਈ ਉਹ ਨਹੀਂ ਕਿਸੇ ਨੇ ਕੁਝ ਦਿੱਤਾ ਹੈਗਾ।
ਅੱਛਾ, ਮੈਨੂੰ ਵੋਟ ਨਹੀਂ ਪਾਈ ਸੀ ਉਦੋਂ।
ਨਹੀਂ ਜੀ,
ਇਹ ਲੜਦੀ ਸੀ ਜੀ,
ਨਹੀਂ ਨਹੀਂ ਭਾਈ ਜੀ, ਮੇਰੇ ਨਾਲ ਜਿਹਦੇ ਨੇ
ਮੈਂ ਤਾਂ ਪਾਈ ਨਹੀਂ।
ਇਹ ਮੇਰੇ ਨਾਲ ਲੜਦੀ ਸੀ ਜੀ।
ਨਾ, ਮੈਂ ਤਾਂ ਪਾਈ ਨਹੀਂ ਜੀ।
ਅੱਛਾ,
ਨਹੀਂ, ਮੈਂ ਨਹੀਂ ਪਾਈ, ਮੈਂ ਕਿਉਂ ਝੂਠ ਬੋਲਾਂ?
ਪਾਈ ਨਹੀਂ ਜੀ
ਹਾਂ,
ਮੈਂ ਕਿਹਾ ਨਾ ਲੈ, ਜਦੋਂ ਉਹਨਾਂ ਨੇ ਕੁਝ ਦਿੱਤਾ ਹੀ ਕੀ ਦੇਣਗੇ? ਮੈਂ ਕਿਹਾ ਨਾ।
ਹੁਣ ਦੇਤਾ ਨਾ। ਲੈ
ਹਾਂਜੀ ਹਾਂਜੀ ਹਾਂ,
ਇਹ ਮੇਰੇ ਨਾਲ ਵੀ ਲੜਦੀ ਸੀ ਜੀ।
ਦੇਖੋ, ਇੰਨਾ ਸ਼ੁਕਰ ਮੇਰੇ ਨਾਲ ਆਪ ਦੇ ਵਾਲੇ ਨਾਲ ਲੜ ਪਏ ਵੀ ਕਾਂਗਰਸੀਆਂ ਨੂੰ ਨੌਕਰੀ ਦੇਤੀ, ਸਾਨੂੰ ਨਹੀਂ ਦਿੱਤੀ ਹੈ।
ਮੈਂ ਲੜਦੀ ਸੀ ਸਾਰੇ ਨਾਲ ਜੀ, ਮੈਂ ਕਿਹਾ ਵੀ ਤੁਸੀਂ
ਦੇਖੋ,
ਪਰ ਐਤਕੀ ਪਾਵਾਂਗੇ ਜੀ,
ਉਹ ਕੈਲੰਡਰ ਦਿੱਤਾ ਜੀ ਮਾਨ ਸਾਹਿਬ ਦਾ ਕੈਲੰਡਰ ਆਇਆ ਹੋਇਆ ਆਪਣਾ।
ਇਹ ਬੇਟਾ ਜੀ ਇਹਨਾਂ ਦਾ
ਹਾਂਜੀ।
ਐਤਕੀ ਪਾਵਾਂਗੇ ਜੀ।
ਐਤਕੀ ਪਾਵਾਂਗੇ।
ਇਹ ਵੀ ਬਹੁਤ ਮਿਹਨਤ
ਨਾਲ ਖੜਾ ਜੀ, ਛੁੱਟੀ ਲੈ ਕੇ ਆਇਆ ਜੀ ਇਹ ਹੁਣ ਉੱਥੋਂ ਕੰਮ ਤੋਂ।
ਨਾਲ
ਅੱਛਾ, ਮਿਹਨਤ ਕਰ ਰਹੇ,
ਇਹ ਵੀ ਮਿਹਨਤ ਕਰ ਰਿਹਾ ਜੀ।
ਹਾਂਜੀ ਹਾਂਜੀ, ਤੇ ਉਹ ਲਾਏ ਹੋਏ
ਖੁਸ਼ੀ ਹੋਈ ਵੀ ਭੈਣ ਨੂੰ
ਹਾਂਜੀ ਹਾਂ
ਨੇ ਜੀ ਇਹਨਾਂ ਦੇ
ਨੌਕਰੀ ਮਿਲੀ ਹੈ ਨਾ।
ਮੈਡਮ, ਇਹ ਸਾਡੇ ਕਈ ਪੀੜ੍ਹੀਆਂ 'ਚ ਪਹਿਲੀ ਨੌਕਰੀ ਹੈ ਜੀ, ਪਹਿਲਾਂ ਕੋਈ
ਕਰ ਰਹੇ ਨੇ।
ਪਹਿਲੀ ਨੌਕਰੀ ਹੈ ਜੀ।
ਹੈ ਨਹੀਂ ਸਾਡੇ
ਹਾਂ,
ਸਾਡੇ ਤਾਂ ਕੋਈ ਨਹੀਂ ਹੈਗਾ ਜੀ।
ਦੂਰ ਦੂਰ ਤੱਕ।
ਹੁਣ ਇਹ ਤੁਹਾਡੇ ਪਿੰਡ ਦਿਆਂ ਵਾਸਤੇ ਵੀ, ਜਵਾਕਾਂ ਵਾਸਤੇ ਇੱਕ ਜਿਹੜੀ ਮਿਸਾਲ ਬਣੀ ਆ, ਬਾਕੀਆਂ ਨੂੰ ਵੀ ਮਨ ਚ ਉਹ ਵੀ ਯਾਰ ਵੀ ਅਸੀਂ ਵੀ ਮਿਹਨਤ ਕਰੀਏ। ਦੇਖੋ, ਆਪਾਂ ਸਾਰੇ ਕਹਿ ਦਿੰਦੇ ਵੀ ਭਾਈ ਸਾਡੇ ਜਵਾਕ ਨੂੰ ਦਵਾ ਦੇ ਨੌਕਰੀ, ਇਹ ਤੁਹਾਡੇ ਸਾਹਮਣੇ ਦੇਖੋ ਆਪਦੀ ਮਿਹਨਤ ਨਾਲ ਗਈ ਆ ਕੁੜੀ, ਕੋਈ ਰੁਪਈਆ ਨਹੀਂ ਕੋਈ।
ਹਾਂਜੀ ਹਾਂਜੀ
ਕਿੰਨਾ ਕੁ ਵਿਚਾਰੀ ਪੜਾਉਂਦੀ ਹੋਊਗੀ, ਕਿੰਨਾ ਕੁ ਕਿਵੇਂ ਇਹਨੇ ਦਿਹਾੜੀ ਜੋਤੇ ਕਰਕੇ ਉਹਨਾਂ ਨੂੰ ਪੜਾਇਆ ਹੋਇਆ।
ਤੇ ਜੀ
ਜਦੋਂ ਸਿਰ ਤੋਂ ਆਦਮੀ ਦਾ ਸਾਇਆ ਜਿਹੜਾ ਉੱਠ ਜਾਵੇ, ਬਹੁਤ ਔਖਾ ਇੱਕ ਗਰੀਬ ਪਰਿਵਾਰ ਲਈ।
ਇਹ ਤਾਂ ਹੈ ਜੀ, ਬਹੁਤ ਔਖਾ ਜੀ।
ਸੁਖਦੇਵ ਸਿੰਘ ਨੇ ਤਾਂ ਸਾਡਾ ਇੰਨਾ ਖੁਸ਼ੀ ਮਨਾਈ ਹੈ ਜੀ ਹੱਦ ਤੋਂ ਵੱਧ।
ਆ ਆ ਉਹਦੀ ਮਿਹਨਤ ਆ। ਆ ਆ ਕਾਹਦੇ ਲਾਇਆ?
ਇਹ ਛੋਟਾ ਬੇਟਾ ਪੜ੍ਹਦਾ ਜੀ।
ਇਹ ਮੇਰਾ ਬੇਟਾ।
ਅੱਛਾ, ਇਹ ਵੀ ਪੜ੍ਹ ਰਿਹਾ,
ਹਾਂ ਜੀ,
ਹਾਂਜੀ, ਟੈਟ
ਹਾਂਜੀ,
ਟੈਟ ਦੀ ਤਿਆਰੀ ਕਰ ਰਹੇ ਨੇ।
ਟੈਟ ਦੀ ਤਿਆਰੀ ਕਰ ਰਿਹਾ।
ਇਹ ਵੀ ਵਧੀਆ ਪੜ੍ਹਾਈ ਕਰ ਰਹੇ ਨੇ।
ਸ਼ਾਬਾਸ਼, ਬਹੁਤ ਵਧੀਆ। ਮੌਕਾ ਮਿਲ ਜਾਣਾ, ਤਿੰਨ ਸਾਲ ਹੋਰ ਪਏ ਆ, ਤੇ ਰੱਬ ਨੇ ਚਾਹਿਆ ਤਾਂ ਜਿਹੇ ਜਿਹੇ ਕੰਮ ਹੋਣਗੇ ਤਾਂ ਨੌਕਰੀ ਤਾਂ ਹਾਂ
ਦੁਬਾਰਾ ਫੇਰ ਆਉਂਗੇ ਜੀ ਫੇਰ।
ਆਉਂਗੇ ਜੀ, ਜਦੋਂ ਕੰਮ ਵਧੀਆ ਹੋ ਰਿਹਾ ਜੀ, ਆਉਂਗੇ ਤੁਸੀਂ।
ਹਾਂ
ਹੁਣ ਤਾਂ ਆਪਦੇ ਆਪ, ਪਹਿਲਾਂ ਮੈਨੂੰ ਫੜ ਫੜ ਲਿਆਉਣੇ ਪੈਂਦੇ, ਆਪਦੇ ਆਪ ਆਉਂਦੇ।
ਇਹਨਾਂ ਦੇ।
ਆਪਦੇ ਆਪ ਆਉਂਦੇ ਨੇ ਹੁਣ। ਸੁਖ ਸੁਖਦੇਵ ਉਹਨਾਂ ਦੀ ਮਿਹਨਤ ਵੀ ਘਟ ਗਈ ਹੈ ਨਾ,
ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ
ਇਹਨਾਂ ਦਾ ਬਹੁਤ
ਪਰ
ਨੇ ਮੈਨੂੰ।
ਖੁਸ਼ੀ ਮਨਾਈ ਹੈ ਜੀ।
ਆਪਾਂ ਨੂੰ ਉਹ ਤਾਂ ਮਜ਼ਾਕ ਕਰ ਦਿੰਦੇ ਤੇ ਵੀ ਟੋਪੀਆਂ ਵਾਲੇ ਆ ਗਏ ਹਨਾ। ਹਾਂ, ਦੇਖੋ ਅੱਜ ਅੱਜ ਆਪਦੀ ਸਰਕਾਰ ਹੈ।
ਅਸੀਂ ਤਾਂ ਝਾੜੂ ਨੇ ਪਾਈ ਤੀ ਜੀ ਵੋਟ ਪਹਿਲਾਂ ਵੀ।
ਇਸ ਮੌਕੇ ਨਰਿੰਦਰ ਕੌਰ ਭਰਾਜ ਨੇ ਆਪ ਦੇ ਹੱਕ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ। ਸੋ ਲੋਕਾਂ ਨੇ ਵੀ ਨਰਿੰਦਰ ਕੌਰ ਭਰਾਜ ਨੂੰ ਵਿਸ਼ਵਾਸ ਦਿਵਾਇਆ। ਤਾਂ ਦੱਸ ਦਈਏ ਕਿ ਨਰਿੰਦਰ ਕੌਰ ਭਰਾਜ ਜ਼ਿਲ੍ਹਾ ਸੰਗਰੂਰ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਸਭਾ ਦੇ ਮੈਂਬਰ ਨੇ। ਉਹਨਾਂ ਨੇ ਸਾਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਦੇ ਮੌਜੂਦਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਨੂੰ ਹਰਾਇਆ ਸੀ। ਇਸ ਦੇ ਨਾਲ ਹੀ ਪੰਜਾਬ ਦੀ ਸਭ ਤੋਂ ਛੋਟੀ ਉਮਰ ਦੀ ਵਿਧਾਇਕ ਬਣੀ ਸੀ ਤੇ ਉਹ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਵੀ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।